ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਜਿਵੇਂ ਤੁਹਾਨੂੰ ਆਪਾਂ ਜਾਗੋ ਵਾਲੀ ਵੀਡੀਓ ਦਿਖਾਈ ਹੋਤੀ, ਅੱਜ ਚੱਲੇ ਆਪਾਂ ਵਿਆਹ। ਅੱਧੇ ਕ ਬੰਦੇ ਆਪਣੇ ਘਰੇ, ਅੱਧੇ ਕ ਸੱਦ ਲਏ ਤੇ ਸਾਰੀ ਤਿਆਰ। ਵੀਰੇ ਹੋਣੀ ਵੀ ਆ ਗਏ, ਸਾਰੀ ਤਿਆਰ ਆ, ਦੇਖ ਲਓ ਇੱਧਰ। ਤੇ ਚਲੋ ਜੀ ਚੱਲੀਏ ਹੁਣ, ਤੇ ਮਿਲਦੇ ਆ ਤੁਹਾਨੂੰ ਹੁਣ ਵਿਆਹ ਜਾ ਕੇ ਪੈਲਸ 'ਚ, ਫਿਰ ਦਿਖਾਉਂਦੇ ਆ। ਵਿਆਹ ਚੱਲੀ, ਦੇਖੋ ਸਭ ਤੋਂ ਜ਼ਿਆਦਾ ਟੌਰ, ਤਿਆਰ ਹੋਈ ਹੋਈ ਪੂਰੀ ਫੁੱਲ। ਇਹ ਸਾਨੂੰ ਰਸਤਾ ਦੱਸੂ। ਤੇ ਚਲੋ ਜੀ ਚੱਲੀਏ ਆਪਾਂ ਵੀ। ਤੇ ਲਓ ਜੀ, ਤੁਰ ਪਏ ਆਪਾਂ ਪਿੰਡੋਂ ਪੈਲਸ ਵੱਲ ਨੂੰ। ਪੀਵੀ ਤੇਈ ਰਿਜ਼ੋਰਟ 'ਚ ਵਿਆਹ ਜੀ ਅਮਲੋਹ। ਤੇ ਆਹ ਪਿੰਡ ਜਿਹੜਾ ਆਪਾਂ ਹੁਣ ਲੰਘ ਕੇ ਗਏ ਆ, ਇਹ ਉਹੀ ਪਿੰਡ ਦੀ ਸਲਾਣਾ, ਮਤਲਬ ਵਿਆਹ ਵਾਲੀ ਕੁੜੀ ਦਾ ਪਿੰਡ ਸਲਾਣਾ।
ਸਲਾਣਾ।
ਤੇ ਉਧਰ ਮੰਮੀ ਦੀ ਲੁੱਕ ਚੈੱਕ ਕਰਾਓ। ਚਲੋ ਤੁਹਾਨੂੰ ਪੈਲਸ 'ਚ ਜਾ ਕੇ ਕਰਾਉਂਦੇ ਆ ਪੂਰੀ।
ਸਤਿ ਸ੍ਰੀ ਅਕਾਲ ਜੀ YouTube family ਨੂੰ। ਆਓ ਜੀ, ਤੁਹਾਨੂੰ ਵੀ ਨਾਲ ਵਿਆਹ ਲੈ ਚੱਲੀਏ।
ਤੇ ਚਲੋ ਜੀ ਮਿਲਦੇ ਆ ਹੁਣ ਜਾ ਕੇ ਪੈਲਸ 'ਚ। ਤੇ ਇੱਕ ਗੱਡੀ ਜਾਂਦੀ ਹੈ ਸਾਡੀ ਉਹ ਮੂਹਰੇ ਜੀ, ਉਹ ਸਾਹਮਣੇ ਫਤਿਹ ਵੀ ਉਹ 'ਚ ਆ, ਤੇ ਵੀਰਾ ਭਾਬੀ ਤੇ ਪਰਨੀਤ ਆ ਉਹ 'ਚ, ਚਾਰ ਬੰਦੇ ਉਹ 'ਚ ਨੇ, ਤਿੰਨ ਇਹ 'ਚ ਨੇ। ਤੇ ਪਹਿਲਾਂ ਇੱਕ ਗੱਡੀ ਲੈ ਲਿਜਾਣ ਦੀ ਸਾਡੀ ਸਲਾਹ ਤੀ, ਤੇ ਫਿਰ ਭਾਈ ਬੰਦੇ ਥੋੜੇ ਵਾਧੇ ਸੀ, ਤੇ ਇੱਕ ਹੋਰ ਪਾਸੇ ਜਾਣਾ ਤੀ ਇੱਕ ਗੱਡੀ ਨੇ ਕੰਮ, ਤੇ ਅਸੀਂ ਕਿਹਾ ਫਿਰ ਦੋਏ ਲੈ ਚੱਲਦੇ ਆ,
ਹਾਂ, ਫਿਰ ਦੋ ਜਣੇ।
ਤਾਂ ਕਰਕੇ ਦੋ ਗੱਡੀਆਂ ਲਿਜਾਣੀਆਂ ਪਈਆਂ। ਤੇ ਲਓ ਜੀ ਪਹੁੰਚ ਗਏ ਆਪਾਂ ਅਮਲੋਹ ਪੀਵੀ ਤੇਈ ਚ, ਇੱਥੇ ਸਾਰਾ ਮੈਰਿਜ ਦਾ ਪ੍ਰੋਗਰਾਮ ਆ। ਤੇ ਇੱਧਰ ਆਪਣੇ ਬੰਦੇ ਸਾਰੇ ਹੀ ਉਹ ਖੜੇ ਨੇ, ਵੀਰੇ ਹੋਣੀ ਉਹ ਵੀ ਬੰਦੇ। ਹੋਰ ਵੀਰੇ?
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਚਲੋ ਜੀ ਮਿਲ ਲਈਏ ਪਹਿਲਾਂ, ਹੁਣ ਨਹੀਂ ਗਾਲਾਂ ਕੱਢਣਗੇ ਰਿਸ਼ਤੇਦਾਰ। ਲੈ ਭਾਈ ਹੋ ਗਏ ਮਨਦੀਪ ਹੋਣੀ ਆਉਂਦੇ ਹੀ ਬਰਫੀ ਤੇ। ਹੈ ਨਾ, ਮੈਂ ਤਾਂ ਨਹੀਂ ਖਾਂਦਾ। ਹੋਰ ਮੈਂ ਨਹੀਂ ਖਾਂਦਾ ਵੀ।
ਇੱਧਰ ਬਾਕੀ ਬੰਦੇ ਆਪਣੇ ਸਮਾਨ ਪਾਉਂਦੇ ਹੋਏ ਖਾਂਦੇ ਆ ਫੇਰ ਹੈ ਪਕੌੜੇ ਪਾਉਂਦੇ ਹੋਏ। ਆ ਉਧਰ ਬੰਦੇ ਕੁਛ ਮੂਹਰੇ ਨਿਕਲ ਗਏ ਆਪਣੇ। ਆ ਫਤਿਹ ਫਰਾਈ ਵਾਲਾ। ਹੋਰ ਭਾਬੀ ਆਹੀ ਕੰਮ ਕਰਨਾ ਆਪਾਂ ਹਨਾ ਵੀ। ਤੇ ਚਲੋ ਜੀ ਖਾ ਕੇ ਮਿਲਦੇ ਆ ਹੁਣ ਤੁਹਾਨੂੰ। ਲਓ ਜੀ ਪਾ ਕੇ ਪਕੌੜੇ ਸਾਰੇ ਲਾਗੇ ਖਾਣ। ਮਨਦੀਪ ਲੇਟ ਹੋਈ ਆ ਹੈ ਬੱਬੀ। ਹਮ ਸਭ ਕਾ ਇੱਕ ਹੀ ਮਕਸਦ, ਚੀਨ ਟਪਕ ਡਮ ਡਮ। ਤੇ ਹੁਣ ਖਾ ਕੇ ਮਿਲਦੇ ਆ, ਵਿਹਲੇ ਜੇ ਹੋ ਜਾਈਏ ਫੇਰ ਮਿਲਦੇ ਆ ਭਾਈ ਤੁਹਾਨੂੰ YouTube ਵਾਲਿਓ।
ਦੇਖ ਲੈ ਹੈ ਨਹੀਂ ਮੈਨੂੰ ਮਾਮੀ ਨੂੰ ਪੈਸੇ, ਮਾਮੀ ਨੂੰ ਪੈਸੇ ਤੇ ਰਾਤ ਫੜਾਉਂਦਾ ਦੇਖਿਆ ਮਾਮੀ ਨੂੰ ਪੈਸੇ ਨਾ ਕਿੱਥੇ ਕੋਲ ਤਾਂ ਹੈਗਾ। ਕੋਈ ਨਾ ਫੜ ਕੇ ਲੱਭ ਦਾਂਗੇ ਤੁਹਾਡੇ ਐਨਕ ਲੱਗੇ ਨਹੀਂ ਮਿਲਦਾ ਘੱਟ ਮਿਲਦਾ ਨਾ ਨਾ ਕੋਈ ਨਾ। ਥੋੜੀ ਛੜੀਆਂ ਕਿੱਥੇ ਗਈਆਂ?
ਚਲੋ ਤੁਸੀਂ ਵੀ ਮਾੜਾ ਮੋਟਾ ਘੱਟ ਜਾਓ। ਇਹਦਾ ਵੱਧ ਗਿਆ, ਇਹਨੇ ਤਾਂ ਗਿਆਰਾਂ ਸੌ ਤੋਂ ਵਧਾ ਤੇ ਤੁਸੀਂ ਮਾੜਾ ਜਿਹਾ ਹੁਣ ਘੱਟ ਜਾਓ।
ਤੇ ਲਓ ਜੀ, ਸ਼ਾਮ ਦੇ ਵੱਜ ਗਏ ਪੰਜ ਵੱਜ ਗਏ ਨਾ ਵੀਰੇ? ਪੰਜ ਵੱਜ ਗਏ ਤੇ ਆਪਾਂ ਹੁਣ ਚੱਲੇ ਘਰ ਨੂੰ ਟਾਈਮ ਜੇ ਨਾਲੇ, ਹਲੇ ਇੱਥੇ ਤਾਂ ਟਾਈਮ ਲੱਗੂ ਟਾਈਮ। ਕਿਵੇਂ ਰਿਹਾ ਭਾਬੀ ਵਿਆਹ? ਤੇ ਆ ਆਉਂਦੇ ਨੇ ਬਾਕੀ ਬੰਦੇ ਹੋਰ। ਤੇ ਚਲੋ ਜੀ ਠੀਕ ਆ ਵੀਰੇ, ਮਿਲਦੇ ਆ ਪਿੰਡ। ਕਿੱਧਰ ਇੱਧਰ ਨੂੰ ਐ? ਆਪਾਂ ਅਮਲੋਹ ਜਾਣਾ। ਲਓ ਜੀ, ਵਿਆਹ ਤੋਂ ਆਪਾਂ ਚੱਲ ਪਏ ਵਾਪਸ ਘਰ ਨੂੰ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਮਿੱਲ, ਗੰਨਾ ਮਿੱਲ, ਸਲਾਣੇ ਵਾਲੀ ਕਹਿ ਦਿੰਦੇ, ਖੁੰਮਣ ਵਾਲੀ ਮਿੱਲ ਕਹਿ ਦਿੰਦੇ ਨੇ। ਗੰਨਾ ਮਿੱਲ ਬਹੁਤ ਮਸ਼ਹੂਰ ਵੀ ਆ ਇਹ, ਦੂਰੋਂ ਦੂਰੋਂ ਇੱਥੇ ਗੰਨਾ ਆਉਂਦਾ, ਜਲੰਧਰ ਸਾਈਡ ਤੋਂ ਬਹੁਤ ਗੰਨਾ ਆਉਂਦਾ ਇੱਥੇ। ਤੇ ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ ਅੰਦਰ ਟਰਾਲੀਆਂ ਟਰਾਲੀਆਂ ਖੜੀਆਂ ਤੇ ਉਹ ਸਾਹਮਣੇ ਦੇਖੋ ਟਰਾਲੀ ਆ। ਤੇ ਦਿਖਾਉਂਦੇ ਆ ਅੱਗੇ ਤੁਹਾਨੂੰ, ਬਹੁਤ ਗੰਨਾ ਆ ਰਿਹਾ ਹੁਣ ਵੀ। ਜ਼ੀਰੋ ਪੰਜ। ਤੇ ਦੇਖੋ ਜੀ, ਤੇ ਅੰਦਰ ਦੇਖਿਓ ਹਲੇ ਕਿੰਨਾ ਗੰਨਾ ਹੀ ਗੰਨਾ। ਉਹ ਟਰਾਲੀ ਜਿਹੜੀ ਦੂਰ ਦੂਰ ਤੱਕ ਲਾਈਨਾਂ ਦਿਖਾਉਂਦੇ ਆ ਤੁਹਾਨੂੰ ਇੱਥੋਂ। ਤੇ ਦੇਖਿਓ ਜੀ ਇੱਧਰੋਂ ਦੇਖੋ ਕਿੰਨੀ ਟਰਾਲੀ ਖੜੀ ਆ, ਸ਼ਾਇਦ ਕੈਮਰੇ 'ਚ ਦੇਖ ਪਾ ਰਹੇ ਹੋਵੋਗੇ ਤੁਸੀਂ। ਬਹੁਤ ਵੱਡੀ ਗੰਨਾ ਮਿੱਲ ਆ ਜੀ ਇਹ, ਬਹੁਤ ਦੂਰੋਂ ਦੂਰੋਂ ਗੰਨਾ ਆਉਂਦਾ ਇੱਥੇ।
ਓਕੇ। ਤੇ ਲਓ ਜੀ, ਟਾਈਮ ਹੋ ਗਿਆ ਛੇ ਵੱਜ ਕੇ ਲਗਭਗ, ਤੇ ਛੇ ਵਜੇ ਆਪਾਂ ਪਹੁੰਚ ਗਏ ਘਰੇ ਵਿਆਹ ਤੋਂ। ਤੇ ਹੁਣ ਬਦਲਦੇ ਆ ਕੱਪੜੇ ਕੁੱਪੜੇ, ਫੇਰ ਹੁਣ ਅਗਲੀ ਵੀਡੀਓ 'ਚ ਮਿਲਾਂਗੇ ਤੁਹਾਨੂੰ। ਪਹੁੰਚ ਗਏ ਮੰਮੀ ਹੋਣੀ ਵੀ ਘਰੇ, ਮੇਰੇ ਨਾਲ ਦੀ ਮੰਮੀ ਹੋਣੀ। ਤੇ ਆਹ ਬੰਦਾ ਸਾਨੂੰ ਲਾਈਵ ਦੇਖਦਾ ਰਿਹਾ। ਹਾਂ ਵੀ।
ਜਦੋਂ ਜਿੱਥੇ ਦੇਖਿਆ ਜਿੱਥੇ ਦੇਖਿਆ ਉੱਥੇ ਚੱਕ ਕੇ ਫੋਟੋ ਪਾਈ ਤੇ ਕਾਲ ਕੀਤੀ ਵੀ ਤੁਸੀਂ ਆ ਗਏ।
ਫਿਰ ਨਾਲੇ ਮੂਡ ਜਿਹਾ ਖਰਾਬ ਕਰਤਾ ਮੇਰਾ। ਉਹ ਰੋਣ ਲੱਗ ਜਾਂਦੀ ਐ, ਸਾਰੇ ਦਿਹਾੜੀ ਤੇ ਰੋਈ ਜਾਂਦੇ ਡੰਗਰ ਜੀ।
ਹਾਂ, ਤੇ ਮੰਮੀ ਥੋੜਾ ਇਮੋਸ਼ਨਲ ਨੇ, ਕਿਉਂ ਦੀਦੀ ਰੋ ਰਹੇ ਸੀ, ਚਲੋ ਹੁੰਦਾ ਹੀ ਆ।
ਖਰਾਬ ਕਰਤਾ ਯਾਰ। ਕਹਿੰਦਾ ਤਾਂ ਮੇਰਾ ਮੂਡ ਜਿਹਾ ਖਰਾਬ ਕਰਤਾ ਸੀ ਇਹ ਸਾਰੇ ਦਿਹਾੜੀ ਵਿਆਹ ਵਧੀਆ ਦੇਖਿਆ।
ਤੇ ਚਲੋ, ਤੇ ਉਹ ਦੇਖੋ ਮੰਮੀ ਇਮੋਸ਼ਨਲ ਨੇ ਥੋੜਾ।
ਕਹਿੰਦਾ ਤਾਂ ਮੇਰਾ ਮੂਡ ਖਰਾਬ ਕਰਤਾ ਪੁੱਤ, ਸਾਰੀ ਦਿਹਾੜੀ ਵਿਆਹ ਵਧੀਆ ਦੇਖਿਆ। ਤੋਰਨੀਆਂ ਹੀ ਹੁੰਦੀਆਂ ਨੇ ਬੱਚੇ ਤਾਂ, ਮੈਂ ਦੋ ਤੋਰੀਆਂ ਨੇ। ਹਾਏ ਹਾਏ, ਸੱਚੀ ਵਾਲੇ ਰੋਈ ਗਈ ਹੈ ਸਾਰੀ ਦਿਹਾੜੀ।
ਤੇ ਉੱਥੇ ਦੀਦੀ ਰੋਂਦੇ ਸੀ ਤੇ ਤਾਂ ਕਰਕੇ ਮੰਮੀ ਥੋੜਾ ਇਮੋਸ਼ਨਲ ਹੋ ਗਏ, ਚਲੋ ਔਖਾ ਹੁੰਦਾ ਹਨਾ। ਤੇ ਚਲੋ ਜੀ, ਹੁਣ ਅਗਲੀ ਵੀਡੀਓ 'ਚ ਮਿਲਦੇ ਆ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਕਮੈਂਟ ਸ਼ੇਅਰ ਵੀ ਕਰ ਦਿਓ ਵੀਡੀਓ ਜ਼ਰੂਰ। ਤੇ ਓਕੇ ਜੀ, ਧੰਨਵਾਦ।